ਰਾਜਾ ਫਤਿਹ ਚੰਦ ਮੈਣੀ ਪਟਨਾ ਦਾ ਵਾਸੀ ਸੀ ਤੇ ਉਸ ਦੀ ਰਾਣੀ ਦਾ ਨਾਮ ਰਾਣੀ ਵਸੁੰਧਰਾ ਸੀ। ਫਤਿਹ ਚੰਦ ਮੈਣੀ ਦੇ ਪਾਸ ਧਨ ਦੌਲਤ ਅਤੇ ਜ਼ਮੀਨ ਜਾਇਦਾਦ ਇੰਨੀ ਕੁ ਜ਼ਿਆਦਾ ਸੀ ਕਿ ਲੋਕ ਉਸ ਨੂੰ ਰਾਜਾ ਜੀ ਕਹਿ ਕੇ ਸਨਮਾਨ ਕਰਦੇ ਸਨ। ਫਤਿਹ ਚੰਦ ਦੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਸੀ, ਪਰ ਘਰ ਵਿੱਚ ਔਲਾਦ ਦਾ ਸੁੱਖ ਨਹੀਂ ਸੀ। ਦੋਨੋਂ ਪਤੀ ਪਤਨੀ ਨੇ ਔਲਾਦ ਦਾ ਸੁੱਖ ਪਾਉਣ ਵਾਸਤੇ ਬੜੇ ਯਤਨ ਕੀਤੇ, ਪਰ ਸਫਲ ਨਾ ਹੋਏ। ਫਤਿਹ ਚੰਦ ਦੀ ਪਤਨੀ ਰਾਣੀ ਵਸੁੰਧਰਾ ਬਸ ਇਸੇ ਚਿੰਤਾ ਦੇ ਵਿੱਚ ਖੋਈ ਰਹਿੰਦੀ ਸੀ ਕਿ ਮੇਰੇ ਘਰੇ ਕੋਈ ਔਲਾਦ ਨਹੀਂ ਹੈ। ਜਦੋਂ ਉਹ ਬਾਲਕ ਗੁਰੂ ਗੋਬਿੰਦ ਰਾਏ ਜੀ ਨੂੰ ਹੋਰ ਬੱਚਿਆਂ ਨਾਲ ਖੇਡਦਾ ਦੇਖਦੀ ਤਾਂ ਉਸ ਦਾ ਮਨ ਭਰ ਆਉਂਦਾ, ਤਾਂ ਉਸ ਦੇ ਦਿਲ ਵਿੱਚ ਮਮਤਾ ਅੰਗੜਾਈਆਂ ਲੈਣ ਲੱਗਦੀ ਸੀ, ਪਰ ਉਹ ਹਿੰਮਤ ਨਹੀਂ ਜੁਟਾ ਪਾਉਂਦੀ ਸੀ ਕਿ ਉਹ ਬਾਲਕ ਗੁਰੂ ਗੋਬਿੰਦ ਰਾਏ ਜੀ ਨੂੰ ਆਪਣੇ ਵਿਹੜੇ ਵਿੱਚ ਬੁਲਾ ਸਕੇ। ਬਾਲਕ ਗੋਬਿੰਦ ਰਾਏ ਦੀ ਮੋਹਣੀ ਸੂਰਤ ਰਾਣੀ ਵਸੁੰਧਰਾ ਦੇ ਦਿਲ ਵਿੱਚ ਉਤਰਦੀ ਹੀ ਜਾਂਦੀ ਸੀ। ਆਪਣੇ ਆਪ ਨੂੰ ਰੋਕਦੇ ਰੋਕਦੇ ਹੀ ਉਹ ਗੁਰੂ ਜੀ ਵੱਲ ਖਿੱਚੀ ਜਾਂਦੀ ਸੀ। ਇੱਕ ਦਿਨ ਰਾਣੀ ਵਸੁੰਧਰਾ ਸੰਤਾਨ ਦਾ ਸੁੱਖ ਪਾਉਣ ਵਾਸਤੇ ਰਾਜਾ ਫਤਿਹ ਚੰਦ ਨੂੰ ਨਾਲ ਲੈ ਕੇ ਗੰਗਾ ਘਾਟ ਦੇ ਕਿਨਾਰੇ ਤੇ ਡੇਰਾ ਲਾਈ ਬੈਠੇ ਪੰਡਤ ਸ਼ਿਵਦੱਤ ਦੇ ਪਾਸ ਪਹੁੰਚ ਗਈ ਅਤੇ ਆਪਣੇ ਦਿਲ ਦੀ ਪੀੜਾ ਪੰਡਤ ਸ਼ਿਵਦੱਤ ਨੂੰ ਸੁਣਾਉਣ ਲੱਗੀ ਤੇ ਬੇਨਤੀ ਕਰਨ ਲੱਗੀ ਕਿ ਤੁਸੀਂ ਜੋਤਿਸ਼ ਵਿੱਦਿਆ ਦੇ ਮਹਾਨ ਜਾਣਕਾਰ ਹੋ, ਕਿਰਪਾ ਕਰਕੇ ਮੈਨੂੰ ਵੀ ਦੱਸੋ ਕਿ ਮੇਰੀ ਕੁੱਖ ਕਦੋਂ ਹਰੀ ਹੋਵੇਗੀ। ਤਾਂ ਪੰਡਿਤ ਸ਼ਿਵਦੱਤ ਨੇ ਰਾਣੀ ਵਸੁੰਧਰਾ ਦੀ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ ਸੁਣਿਆ ਅਤੇ ਬੜੇ ਹੀ ਧਿਆਨ ਪੂਰਵਕ ਨਾਲ ਉਸ ਦਾ ਹੱਥ ਵੇਖਿਆ ਤੇ ਕਿਹਾ ਕਿ ਤੇਰੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਤਾਂ ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਵਸੁੰਧਰਾ ਰੋਣ ਲੱਗ ਪਈ ਤੇ ਪੰਡਤ ਅੱਗੇ ਪ੍ਰਾਰਥਨਾ ਕਰਨ ਲੱਗ ਪਈ ਕਿ ਪੰਡਤ ਜੀ, ਮੇਰੇ ਕੋਲ ਪ੍ਰਭੂ ਦਾ ਦਿੱਤਾ ਸਭ ਕੁਝ ਹੈ, ਧਨ ਦੌਲਤ, ਜ਼ਮੀਨ ਜਾਇਦਾਦ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਪਰ ਔਲਾਦ ਦਾ ਸੁੱਖ ਨਹੀਂ ਹੈ। ਕਿਰਪਾ ਕਰਕੇ ਮੇਰੇ ਉੱਤੇ ਮਿਹਰ ਕਰੋ ਤੇ ਮੈਨੂੰ ਔਲਾਦ ਦੀ ਪ੍ਰਾਪਤੀ ਲਈ ਕੋਈ ਉਪਾਅ ਦੱਸੋ। ਤਾਂ ਰਾਣੀ ਵਸੁੰਧਰਾ ਨੂੰ ਰੋਂਦਿਆਂ ਕੁਰਲਾਉਂਦਿਆਂ ਦੇਖ ਕੇ ਪੰਡਤ ਸ਼ਿਵਦੱਤ ਦੇ ਦਿਲ ਵਿੱਚ ਤਰਸ ਆਇਆ ਤੇ ਉਸਨੇ ਰਾਣੀ ਨੂੰ ਕਿਹਾ ਕਿ ਇੱਕ ਉਪਾਅ ਹੈ, ਜੇਕਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਉੱਤਰਾਧਿਕਾਰੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਗੋਬਿੰਦ ਰਾਏ ਜੀ, ਜਿਹੜੇ ਕਿ ਹਾਲੇ ਛੋਟੀ ਉਮਰ ਦੇ ਹਨ, ਜੇਕਰ ਉਹ ਤੁਹਾਡੀ ਅਰਦਾਸ ਨੂੰ ਸੁਣ ਲੈਣ ਤਾਂ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਦਾ ਵਰਦਾਨ ਮਿਲ ਸਕਦਾ ਹੈ, ਕਿਉਂਕਿ ਉਹ ਬਾਲਕ ਰੂਪ ਵਿੱਚ ਪੂਰਨ ਪੁਰਖ ਹਨ। ਤਾਂ ਪੰਡਤ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜਾ ਫਤਿਹ ਚੰਦ ਪ੍ਰਸ਼ਨ ਕੀਤਾ ਕਿ ਤੁਹਾਨੂੰ ਕਿਸ ਤਰ੍ਹਾਂ ਅਨੁਭਵ ਹੋਇਆ ਹੈ ਕਿ ਉਹ ਬਾਲਕ ਪੂਰਨ ਪੁਰਖ ਹਨ?
ਤਾਂ ਪੰਡਤ ਸ਼ਿਵਦੱਤ ਨੇ ਉੱਤਰ ਦਿੱਤਾ ਕਿ ਮੈਂ ਜਾਣਦਾ ਹਾਂ ਕਿ ਉਹ ਬਾਲਕ ਪਰਮਾਤਮਾ ਦਾ ਰੂਪ ਹੈ, ਕਿਉਂਕਿ ਮੈਂ ਜਦੋਂ ਵੀ ਰਾਮਚੰਦਰ ਦੀ ਆਰਾਧਨਾ ਵਿੱਚ ਬੈਠਦਾ ਹਾਂ ਤਾਂ ਉਹ ਬਾਲਕ ਮੇਰੇ ਧਿਆਨ ਵਿੱਚ ਵਾਰ-ਵਾਰ ਆਉਂਦਾ ਹੈ ਤੇ ਮੇਰੇ ਲਈ ਉਹ ਬਾਲਕ ਕੋਈ ਸਧਾਰਨ ਬਾਲਕ ਨਹੀਂ, ਬਲਕਿ ਸਾਕਸ਼ਾਤ ਰਾਮ ਦਾ ਹੀ ਰੂਪ ਹਨ। ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਨੇ ਪੰਡਤ ਦੀ ਗੱਲ ਦਾ ਸਮਰਥਨ ਕੀਤਾ ਅਤੇ ਕਹਿਣ ਲੱਗੀ ਕਿ ਮੈਂ ਵੀ ਉਸ ਬਾਲਕ ਦੇ ਚਿਹਰੇ ਦਾ ਨੂਰ ਕਈ ਵਾਰ ਵੇਖਿਆ ਹੈ ਤੇ ਮੈਨੂੰ ਵੀ ਕਈ ਵਾਰ ਉਹ ਬਾਲਕ ਦੇ ਚਿਹਰੇ ਦੇ ਨੂਰ ਦੇਖ ਕੇ ਇਹ ਪ੍ਰਤੀਤ ਹੋਇਆ ਹੈ ਕਿ ਉਹ ਬਾਲਕ ਕੋਈ ਆਮ ਬਾਲਕ ਨਹੀਂ, ਬਲਕਿ ਕੋਈ ਸੁੰਦਰ ਦਿਵਿਆ ਜੋਤੀ ਹੈ। ਪੰਡਤ ਸ਼ਿਵਦੱਤ ਨੇ ਕਿਹਾ ਕਿ ਉਹ ਬਾਲਾ ਪ੍ਰੀਤਮ ਹਨ ਤੇ ਤੁਸੀਂ ਹੁਣ ਘਰ ਜਾਓ ਤੇ ਉਹਨਾਂ ਦੀ ਯਾਦ ਵਿੱਚ ਬੈਠੋ, ਉਹ ਤੁਹਾਨੂੰ ਆਪ ਹੀ ਦਰਸ਼ਨ ਦੇਣਗੇ। ਇਸ ਤਰ੍ਹਾਂ ਰਾਜਾ ਫਤਿਹ ਚੰਦ ਅਤੇ ਰਾਣੀ ਵਸੁੰਧਰਾ ਇੱਕ ਨਵੀਂ ਉਮੀਦ ਲੈ ਕੇ ਘਰ ਪਰਤ ਆਏ ਤੇ ਘਰ ਆਣ ਕੇ ਪੰਡਤ ਸ਼ਿਵਦੱਤ ਦੇ ਕਹੇ ਅਨੁਸਾਰ ਬਾਲਕ ਗੋਬਿੰਦ ਰਾਏ ਦੀ ਆਰਾਧਨਾ ਕਰਨ ਲੱਗੇ। ਕੁਝ ਦਿਨ ਬੀਤਣ ਤੋਂ ਬਾਅਦ ਇੱਕ ਦਿਨ ਰਾਣੀ ਵਸੁੰਧਰਾ ਬਾਲਕ ਗੋਬਿੰਦ ਰਾਏ ਦੀ ਯਾਦ ਵਿੱਚ ਬੈਠੀ ਹੋਈ ਸੀ। ਬਾਲਕ ਕਲਗੀਆਂ ਵਾਲੇ ਜੀ ਹੌਲੀ-ਹੌਲੀ ਚੱਲਦੇ ਰਾਣੀ ਦੇ ਗੋਦ ਦੇ ਵਿੱਚ ਆਣ ਬੈਠੇ ਤੇ ਬਚਨ ਬੋਲਿਆ ਕਿ ਮਾਂ। ਰਾਣੀ ਇਸ ਮਾਂ ਸ਼ਬਦ ਨੂੰ ਸੁਣਨ ਵਾਸਤੇ ਪਹਿਲਾਂ ਤੋਂ ਹੀ ਤਰਸ ਰਹੀ ਸੀ ਅਤੇ ਜਿਵੇਂ ਹੀ ਉਸਨੇ ਇਹ ਮਾਂ ਸ਼ਬਦ ਪਹਿਲੀ ਵਾਰ ਸੁਣਿਆ ਤਾਂ ਉਸਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਰਾਣੀ ਵਸੁੰਧਰਾ ਨੇ ਅੱਖਾਂ ਖੋਲ੍ਹੀਆਂ ਤੇ ਕੀ ਦੇਖਦੀ ਹੈ ਕਿ ਜਿਸ ਬਾਲਕ ਗੋਬਿੰਦ ਰਾਏ ਨੂੰ ਉਹ ਯਾਦ ਕਰਦੀ ਹੈ, ਉਹ ਬਾਲਕ ਉਸਦੀ ਗੋਦ ਵਿੱਚ ਆਣ ਬੈਠਾ ਹੋਇਆ ਹੈ ਤੇ ਉਹੀ ਬਾਲਕ ਉਸਨੂੰ ਮਾਂ ਮਾਂ ਪੁਕਾਰ ਰਿਹਾ ਹੈ। ਕੁਝ ਪਲ ਤੇ ਰਾਣੀ ਵਸੁੰਧਰਾ ਨੂੰ ਸਮਝ ਨਹੀਂ ਆਇਆ ਕਿ ਮੈਂ ਕੀ ਕਰਾਂ। ਫਿਰ ਉਸਨੇ ਆਪਣੀ ਦਾਸੀ ਨੂੰ ਆਵਾਜ਼ ਮਾਰੀ ਤੇ ਆਖਿਆ ਕਿ ਛੇਤੀ ਨਾਲ ਖਾਣਾ ਤਿਆਰ ਕਰੋ। ਤਾਂ ਮਿੱਠੀ ਆਵਾਜ਼ ਵਿੱਚ ਸਤਿਗੁਰੂ ਜੀ ਫਿਰ ਤੋਂ ਬੋਲੇ ਕਿ ਮਾਂ, ਕੁਝ ਹੋਰ ਨਹੀਂ ਖਾਣਾ, ਜੋ ਅੰਦਰ ਛੋਲੇ ਪੂੜੀਆਂ ਤਿਆਰ ਹੋਈਆਂ ਹਨ, ਮੈਂ ਉਹੀ ਖਾਣੇ ਹਨ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਵਸੁੰਧਰਾ ਬੜੀ ਹੈਰਾਨ ਹੋਈ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਅੰਦਰ ਛੋਲੇ ਪੂੜੀਆਂ ਪਏ ਹਨ। ਰਾਣੀ ਅੱਜ ਇੰਨੀ ਜ਼ਿਆਦਾ ਖੁਸ਼ ਸੀ ਕਿ ਉਸ ਕੋਲੋਂ ਆਪਣਾ ਚਾਅ ਨਹੀਂ ਸੰਭਾਲਿਆ ਜਾ ਰਿਹਾ ਸੀ। ਰਾਣੀ ਅੰਦਰ ਮਮਤਾ ਜਾਗ ਪਈ ਤੇ ਉਹ ਸਭ ਕੁਝ ਭੁਲਾ ਕੇ ਉਸੇ ਵੇਲੇ ਅੰਦਰ ਗਈ ਤੇ ਅੰਦਰੋਂ ਛੋਲੇ ਪੂੜੀਆਂ ਲੈ ਕੇ ਆਈ। ਬਾਲਕ ਗੋਬਿੰਦ ਰਾਏ ਜੀ ਨੇ ਆਪਣੇ ਨਾਲ ਆਈ ਸਾਰੀ ਬਾਲ ਸੈਨਾ ਸਮੇਤ ਛੋਲੇ ਪੂੜੀਆਂ ਛਕੇ ਤੇ ਉਸ ਉਪਰੰਤ ਸਾਰਾ ਦਿਨ ਉੱਥੇ ਹੀ ਖੇਡਦੇ ਰਹੇ ਤੇ ਜਾਣ ਲੱਗਿਆਂ ਕਹਿ ਗਏ ਕਿ ਅਸੀਂ ਕੱਲ੍ਹ ਫੇਰ ਆਵਾਂਗੇ ਤੇ ਛੋਲੇ ਪੂੜੀਆਂ ਤਿਆਰ ਰੱਖਣਾ। ਇਸ ਤਰ੍ਹਾਂ ਬਾਲਕ ਗੋਬਿੰਦ ਰਾਏ ਜੀ ਰੋਜ਼ਾਨਾ ਆਉਣ ਲੱਗੇ। ਇੱਕ ਦਿਨ ਗੁਰੂ ਸਾਹਿਬ ਜੀ ਨੇ ਰਾਣੀ ਵਸੁੰਧਰਾ ਨੂੰ ਆਪ ਹੀ ਕਿਹਾ ਕਿ ਮਾਂ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ, ਮੇਰੇ ਵਰਗਾ ਤਾਂ ਮੈਂ ਹੀ ਹਾਂ, ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਤਾਂ ਰਾਣੀ ਵਸੁੰਧਰਾ ਨੇ ਕਿਹਾ ਕਿ ਤੁਸੀਂ ਤਾਂ ਮਾਤਾ ਗੁਜਰੀ ਜੀ ਦੇ ਲਾਲ ਹੋ, ਫਿਰ ਇੱਕ ਪੁੱਤ ਤੇ ਦੋ ਮਾਵਾਂ ਕਿਵੇਂ ਹੋਣਗੀਆਂ? ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਜਵਾਬ ਦਿੱਤਾ ਤੇ ਕਿਹਾ ਕਿ ਜਿਵੇਂ ਦੋ ਅੱਖਾਂ ਦੀ ਇੱਕ ਜੋਤ ਹੁੰਦੀ ਹੈ, ਉਸੇ ਤਰ੍ਹਾਂ ਅੱਜ ਤੋਂ ਬਾਅਦ ਮੈਂ ਦੋਵਾਂ ਮਾਵਾਂ ਦਾ ਇੱਕ ਪੁੱਤਰ ਹਾਂ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਦਾ ਦਿਲ ਭਰ ਆਇਆ। ਫਿਰ ਉਸਨੇ ਕਦੇ ਵੀ ਪੁੱਤਰ ਦੀ ਇੱਛਾ ਨਹੀਂ ਕੀਤੀ। ਗੁਰੂ ਜੀ ਰੋਜ਼ ਮਹਿਲਾਂ ਵਿੱਚ ਖੇਡਣ ਆਉਂਦੇ ਅਤੇ ਰਾਣੀ ਉਹਨਾਂ ਨੂੰ ਬੜੇ ਹੀ ਪ੍ਰੇਮ ਨਾਲ ਛੋਲੇ ਦੀਆਂ ਘੁੰਗਣੀਆਂ ਤੇ ਪੂੜੀਆਂ ਛਕਾਉਂਦੀ। ਗੁਰੂ ਜੀ ਸਾਰਾ ਦਿਨ ਖੇਡਣ ਤੋਂ ਬਾਅਦ ਹਨੇਰੇ ਹੋਏ ਵਾਪਸ ਜਾਂਦੇ। ਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦ ਹੀ ਰਾਣੀ ਵਸੁੰਧਰਾ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਰਾਜਾ ਫਤਿਹ ਚੰਦ ਮੈਣੀ ਦੀ ਹਵੇਲੀ ਦੇ ਸਾਰੇ ਲੋਕ ਗੁਰੂ ਜੀ ਦੇ ਪ੍ਰੇਮ ਦੇ ਰੰਗ ਵਿੱਚ ਰੰਗ ਗਏ ਅਤੇ ਰਾਜੇ ਨੇ ਆਪਣੀ ਉਸ ਹਵੇਲੀ ਨੂੰ ਸਤਸੰਗ ਘਰ ਬਣਾ ਲਿਆ। ਸਤਨਾਮ ਸ਼੍ਰੀ ਵਾਹਿਗੁਰੂ।